ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅਠਾਨਵੇਂ ਬਰਥ ਦੀ ਆਪਣੇ ਕੋਲੇ ਆਈ ਹੈ ਕੁੜੀ ਤੇ ਕੁੜੀ ਹੈਗੀ ਹੈ ਜੱਟਾਂ ਦੀ, ਬਿਲਕੁਲ ਗਰੀਬ ਘਰੋਂ ਹੈ ਜੀ। ਤੇ ਇਧਰੋਂ ਮਰੇਲਕੋਟਲਾ, ਇਧਰੋਂ ਆਪਣਾ ਰਾੜਾ ਸਾਹਿਬ, ਰਾਏਕੋਟ ਬੱਸੀਆਂ ਤੇ ਆਪਣਾ ਅਹਿਮਦਗੜ੍ਹ ਮੰਡੀ ਤੇ ਡੇਹਲੋਂ ਤੱਕ ਚਲੇ ਜਾਣਗੇ। ਕੁੜੀ ਨੂੰ ਪੰਜ ਕਿੱਲੇ ਵਾਹਣ ਦੇ ਵਿੱਚ ਮੁੰਡਾ ਚਾਹੀਦਾ ਜੀ ਤੇ ਗਰੀਬ ਘਰੋਂ ਆ ਕੁੜੀ, ਬਿਲਕੁਲ ਚੁੰਨੀ ਚੜਾਵਾ ਕਰਨਗੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ ਪੀਆਰ ਆਈ ਆਪਣੇ ਕੋਲੇ ਕੁੜੀ, ਪਚਾਨਵੇਂ ਦਾ ਬਰਥ ਹੈ, ਤਿਰਾਨਵੇਂ, ਚੁਰਾਨਵੇਂ, ਇਕਾਨਵੇਂ, ਇਦੂੰ ਜ਼ਿਆਦੇ ਮੁੰਡਾ ਨਾ ਹੋਵੇ, ਤੀਹ ਬੱਤੀ ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, ਅੱਠ ਸੱਤ ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ ਡਿਗਰੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਅਠਾਈ ਕੁ ਸਾਲ ਦੀ ਗੁੱਡੀ ਤੇ ਉਹਨੂੰ ਆਉਂਦੀ ਆ ਅੱਠ ਕਿੱਲੇ ਪੈਲੀ। ਜੇ ਕੋਈ ਮੇਰਾ ਵੀਰ ਸੰਗਰੂਰ ਏਰੀਏ 'ਚ, ਭਵਾਨੀਗੜ੍ਹ ਏਰੀਏ 'ਚ ਤੇ ਮਰੇਲਕੋਟਲੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਏਰੀਏ ਦੇ ਵਿੱਚ, ਨਾਭੇ ਏਰੀਏ ਦੇ ਵਿੱਚ ਮੁੰਡਾ ਹੋਵੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਭੈਣ ਨੂੰ ਅੱਠ ਕਿੱਲੇ ਪੈਲੀ ਆਉਂਦੀ ਹੈ ਤੇ ਛੱਬੀ ਕੁ ਸਾਲ ਉਮਰ ਹੈ ਭੈਣ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ। ਅੱਜ ਮੈਂ ਆਪਦੇ ਦਿਲ ਦੀਆਂ ਗੱਲਾਂ ਕਰਨੀਆਂ ਨੇ ਕੁਛ ਕੁ ਤੁਹਾਡੇ ਨਾਲ, ਕਿਉਂਕਿ ਤੁਹਾਨੂੰ ਆਦਤ ਹੈ ਨਾ ਵੀ ਹਰੇਕ ਗੱਲ ਚੱਕਵੀਂ ਜਿਹੀ ਕਰਨ ਦੀ, ਵੀ ਇਹ ਤਾਂ ਸੁਣਦੀ ਨਹੀਂ ਕਿਸੇ ਦੀ, ਫੋਨ ਨਹੀਂ ਚੱਕਦੀ, ਡਾਟੇ ਕਿਹੋ ਜਿਹੇ ਕਿਹੋ ਜਿਹੇ ਬੋਲੀ ਜਾਂਦੀ ਹੈ, ਇਹ ਇਹਦੇ ਕੋਲੇ ਘੱਟ ਜ਼ਮੀਨ ਵਾਲਾ ਕੋਈ ਆਉਂਦਾ ਹੀ ਨਹੀਂ। ਤੇ ਜਿਵੇਂ ਵੀ ਮੇਰੇ ਕੋਲੇ ਡਾਟਾ ਆਉਂਦਾ, ਪਹਿਲੇ ਨੰਬਰ ਤੇ ਤਾਂ ਮੈਂ ਬਿਨਾਂ ਕਹੇ ਤੋਂ ਕਿਸੇ ਦਾ ਡਾਟਾ ਬੋਲਦੀ ਨਹੀਂ, ਤੇ ਜਦ ਮੈਂ ਬੋਲਦੀ ਐ ਤੇ ਮੈਨੂੰ ਅਗਲੇ ਨੇ ਕਿਹਾ ਹੁੰਦਾ, ਜਿਵੇਂ ਵੀ ਮੈਨੂੰ ਅਗਲੇ ਨੇ ਕਿਹਾ ਹੁੰਦਾ, ਮੈਨੂੰ ਭਾਈ ਬੋਲਣਾ ਪੈਂਦਾ। ਤੇ ਦੂਜੇ ਨੰਬਰ ਤੇ ਇਹੋ ਜਿਹੇ ਸੜੇ ਹੋਏ ਕਮੈਂਟ ਨਾ ਕਰਿਆ ਕਰੋ। ਜਿਹਨੂੰ ਚੰਗੀ ਲੱਗਦੀ ਹੈ ਦੇਖੋ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ। ਤੇ ਇੱਥੇ ਵੀਡੀਓ ਦਾ ਕਾਲ ਨਹੀਂ ਪਿਆ ਹੋਇਆ, ਇੰਸਟਾਗ੍ਰਾਮ ਤੇ ਬਹੁਤ ਸਾਰੇ ਲੋਕ ਲੱਗੇ ਹੋਏ ਨੇ ਥਾਵਾ ਤਾਵਾ ਕਰਨ, ਉਹ ਦੇਖ ਲਿਆ ਕਰੋ, ਮੇਰੀਆਂ ਵੀਡੀਓ ਨਾ ਦੇਖਿਆ ਕਰੋ। ਤੇ ਆਪਣੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਯਕੀਨ ਕਰਦੇ ਨੇ ਉਹੀ ਵੀਡੀਓ ਦੇਖੋ ਤੇ ਬਾਕੀ ਵੀਡੀਓ ਦੇਖਣ ਦੀ ਲੋੜ ਨਹੀਂ। ਧੰਨਵਾਦ।